ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਸਾਢੇ ਛੇ ਦਾ ਟਾਈਮ ਆ ਤੇ ਬੱਦਲ ਪੂਰੇ ਬਣੇ ਹੋਏ ਨੇ, ਦੇਖੋ ਆਉਂਦੇ ਨੇ ਕਿ ਨਹੀਂ ਆਉਂਦੇ। ਤੇ ਆਪਾਂ ਸਵੇਰੇ ਸਵੇਰੇ ਇੱਥੇ ਬਹਿ ਕੇ ਸਬਜ਼ੀ ਕੱਟ ਕੇ ਤੇ ਸਬਜ਼ੀ ਬਣਾਤੀ, ਕਿਉਂਕਿ ਅੱਜ ਦਮਨ ਦਾ ਹੈਗਾ ਫਸਟ ਡੇ ਸਕੂਲ ਦਾ। ਦਮਨ, ਗੁੱਡ ਮਾਰਨਿੰਗ।
Good morning.
ਤੇ ਦਮਨ ਨੇ ਜਾਣਾ ਸੱਤ ਵਜੇ ਤੇ ਦਮਨ ਰੈਡੀ ਹੈ। ਦਮਨ, ਕਿਵੇਂ ਲੱਗ ਰਿਹਾ ਅੱਜ ਤੁਹਾਨੂੰ?
ਸ਼ਕਲ ਹੀ ਦੇਖ ਕੇ ਆਪਣੀ ਹਾਸੀ ਆ ਰਹੀ ਹੈ।
ਕਿਉਂ ਡਰੈਸ ਪਾਈ ਨਾ ਬੜੇ ਦਿਨਾਂ ਬਾਅਦ ਹੈ।
ਹੋਰ।
ਦਮਨ ਮੋਟੀ ਹੋ ਗਈ ਹੈ। ਘਰੇ ਰਹਿ ਰਹਿ ਕੇ ਨਾ ਇਹ ਬਸ ਸਾਰਾ ਦਿਨ ਏਸੀ ਥੱਲੇ ਬਹਿ ਕੇ, ਕਿਤੇ ਗਏ ਵੀ ਨਹੀਂ ਘੁੰਮਣ। ਅੱਖਾਂ ਵੀ ਲਾਲ ਲਾਲ ਹੋਈਆਂ ਪਈਆਂ ਦਮਨ।
ਬਹੁਤ ਮੋਟੀ ਹੋ ਗਈ ਮੰਮਾ। ਆ ਸਾਈਡ ਤੋਂ ਹੋਈ ਪਈ ਆ।
ਹਾਂ, ਕਿਉਂ?
ਪਤਾ ਨੀ ਯਾਰ, ਮੋਟੀ ਤਾਂ ਦੇਖ ਹੀ।
ਅੱਛਾ, ਲਓ ਹੁਣ ਸਾਡੇ ਵਲੋਗਾਂ 'ਚ ਨਵਾਂ ਮੈਂਬਰ ਆਇਆ ਕਰੂਗਾ ਹਨਾ। ਪਹਿਲਾਂ ਤਾਂ ਡੇਢ ਮਹੀਨਾ ਆਇਆ ਹੀ ਨਹੀਂ ਹੈਗਾ, ਦਮਨ ਮਾਸੀ ਦੇ ਵਲੋਗਾਂ 'ਚ ਆਇਆ ਸੀ ਹਨਾ।
ਯਾਰ, ਇੰਨੀ ਕੁ ਪਤਲੀ ਹੁੰਦੀ ਸੀ ਪਹਿਲਾਂ ਮੈਂ, ਹੁਣ ਦੇਖ ਢਿੱਡ ਨਿਕਲ ਗਿਆ।
ਕੋਈ ਨਾ, ਹੋ ਜਾਣਾ, ਹੋ ਜਾਣਾ, ਸਕੂਲ ਜਾਣਾ, ਹੋ ਜਾਣਾ ਤੁਸੀਂ, ਠੀਕ ਹੈ। ਚਲੋ ਸੱਤ ਵੱਜਣ ਵਾਲੇ, ਰੈਡੀ ਹੋ ਜਾਓ। ਤੇ ਇੱਧਰ ਆਪਾਂ ਤਵਾ ਰੱਖਿਆ, ਪਰੌਂਠੀਆਂ ਬਣਾਉਣ ਲੱਗੇ ਹਾਂ। ਤੇ ਇੱਧਰ ਆਪਾਂ ਭਿੰਡੀਆਂ ਦੀ ਸਬਜ਼ੀ ਦਮਨ ਦੀ ਬਣਾਤੀ ਹੈ ਤੇ ਹੁਣ ਬਣਾ ਲਈਏ ਪਰੌਂਠੀਆਂ। ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ, ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਆ। ਗਰਮੀ ਬਹੁਤ ਜ਼ਿਆਦਾ, ਸਵੇਰੇ ਸਵੇਰੇ ਹੀ ਬੁਰਾ ਹਾਲ ਹੋਇਆ ਪਿਆ ਗਰਮੀ ਨਾਲ। ਤੇ ਮੈਂ ਇਸੇ ਕਰਕੇ ਅੱਜ ਚਾਰ ਵਜੇ ਉੱਠ ਗਈ ਸੀ। ਗਰਮੀ ਬਹੁਤ ਹੈ ਤੇ ਠੰਡੇ ਠੰਡੇ ਆਪਾਂ ਕੰਮ ਕਰ ਲਈਏ ਤੇ ਗਰਮੀ ਜੀ ਨਹੀਂ ਕਰਦਾ ਹੈਗਾ। ਵੈਸੇ ਸਬਜ਼ੀ ਬਣ ਗਈ ਮੇਰੀ, ਆਟਾ ਗੁੱਝ ਗਿਆ, ਸਿਰਫ ਹੁਣ ਰਹਿ ਗਏ ਆਪਣੇ ਝਾੜੂ ਪੋਚੇ ਦਾ ਕੰਮ ਤੇ ਉਹ ਆਪਾਂ ਠਹਿਰ ਕੇ ਕਰਾਂਗੇ। ਇੱਧਰ ਬਣਾ ਲਈਏ ਪਰੌਂਠੇ। ਆਏ ਦਮਨ, ਚਾਹ ਪੀ ਲੈ ਪੁੱਤਰੀ।
ਮੇਰੇ ਸ਼ੂਜ਼ ਨਹੀਂ ਲੱਭ ਰਹੇ।
ਕੀ ਨਹੀਂ ਲੱਭ ਰਿਹਾ? ਸਾਰਾ ਕੁਝ ਤਾਂ ਛੁੱਟੀਆਂ ਕਰਕੇ ਗੁੰਮ ਕੀਤਾ ਹੋਇਆ। ਸ਼ੂ ਕਿੱਥੋਂ ਲੱਭਣੇ ਨੇ? ਸ਼ੂ ਵੀ ਗੁੰਮ ਹੋ ਗਏ ਨੇ। ਡਰੈਸ ਮਸਾਂ ਲੱਭੀ, ਹੁਣ ਸ਼ੂ ਗੁੰਮ ਹੋ ਗਏ।
ਟੀ-ਸ਼ਰਟ ਕੰਜਸਟਡ ਕੰਜਸਟਡ ਜਿਹੀ ਲੱਗ ਰਹੀ ਹੈ।
ਨਹੀਂ ਨਹੀਂ, ਵੈਸੇ ਹੀ ਲੱਗ ਰਿਹਾ ਪੁੱਤ ਤੈਨੂੰ, ਕਾਫੀ ਦਿਨਾਂ ਬਾਅਦ ਪਾਈ ਹੈ ਨਾ।
ਸਭ ਘੁੱਟ ਰਿਹਾ ਪਾ ਕੇ।
ਛੁੱਟੀਆਂ ਤੋਂ ਬਾਅਦ ਬੱਚਿਆਂ ਨੂੰ ਐ ਸੀ ਕਿ ਇਹ ਹੋਰ ਛੁੱਟੀਆਂ ਹੋ ਜਾਣ, ਹੋਰ ਛੁੱਟੀਆਂ ਵੱਧ ਜਾਣ ਤੇ ਸਾਡੇ ਨਜ਼ਾਰੇ ਲੱਗ ਜਾਣ, ਪਰ ਨਹੀਂ, ਹੁਣ ਮੌਸਮ ਥੋੜ੍ਹਾ ਜਿਹਾ ਮੀਂਹ ਪੈਣ ਨਾਲ ਥੋੜ੍ਹਾ ਜਿਹਾ ਨਾਰਮਲ ਹੋਇਆ। ਤੇ ਵੈਸੇ ਨਾ ਬੱਚੇ ਸਕੂਲ 'ਚ ਹੀ ਚਾਹੀਦੇ ਨੇ, ਘਰੇ ਤੰਗ ਕਰਦੇ ਨੇ। ਓਹੋ, ਆਪਣੇ ਵੀ ਮੀਂਹ ਆ ਜਾਏ ਤਾਂ ਚੰਗਾ ਹੀ ਹੈ, ਥੋੜ੍ਹਾ ਜਿਹਾ ਮੌਸਮ ਠੰਡਾ ਹੋ ਜਾਏਗਾ। ਹੁਣ ਤਾਂ ਮੀਂਹ ਦੀ ਲੋੜ ਹੈ, ਹੁਣ ਆਉਣਾ ਚਾਹੀਦਾ। ਜਦੋਂ ਲੋੜ ਨਹੀਂ ਹੁੰਦੀ ਉਦੋਂ ਆ ਜਾਂਦਾ। ਆਪਣੇ ਇੱਧਰ ਫੁਲਕੇ ਦੋ ਬਣ ਗਏ ਨੇ, ਬਾਕੀ ਹੁਣ ਅਵਤਾਰ ਦਾ ਟਿਫਨ ਉਹ ਅਸੀਂ ਠਹਿਰ ਕੇ ਬਣਾਵਾਂਗੇ ਕਿਉਂਕਿ ਉਹਨਾਂ ਨੇ ਲੇਟ ਜਾਣਾ।
ਹੋ ਗਿਆ ਸ਼ੂਜ਼।
ਹੈ ਸ਼ੂਜ਼ ਗੁੰਮ ਹੋ ਗਏ, ਦੇਖ ਲਓ। ਉੱਥੇ ਹੀ ਵੇਖ, ਪਿੱਛੇ ਦੇਖ ਉਧਰ ਜਾਂ ਇਸ ਵਾਲੇ ਬੈੱਡਰੂਮ 'ਚ ਦੇਖ। ਹੋਰ ਸ਼ੂ ਕਿੱਥੇ ਗਏ ਨੇ? ਪਿੰਡ ਤਾਂ ਨਹੀਂ ਲੈ ਕੇ ਗਈ ਨਾ? ਹੈਂ,
ਉੱਥੇ ਵੀ ਤਾਂ ਦੇਖ।
ਫੇਰ ਆਹੋ ਚੋਰ ਲੈ ਗਿਆ। ਇਹਨਾਂ ਨੂੰ ਐ ਸਕੂਲ ਦੀ ਛੁੱਟੀ ਹੋ ਜੇ, ਚੋਰ ਲੈ ਗਿਆ।
ਲੋ ਪੁੱਤਰੀ, ਬਣ ਗਏ ਤੁਹਾਡੇ ਪਰੌਂਠੇ। ਪਰੌਂਠੇ ਬਣਾਤੇ ਦਮਨ ਨੂੰ ਦੋ, ਤੇ ਅੱਜ ਦਮਨ ਨੇ ਟਿਊਸ਼ਨ ਵੀ ਜਾਣਾ। ਤੇ ਹੁਣ ਦਮਨ ਕਹਿੰਦੀ ਕਿ ਮੈਨੂੰ ਕਾਫੀ ਦਿਨ ਹੋ ਗਏ ਸਕੂਟਰੀ ਨਹੀਂ ਮੈਂ ਚਲਾਈ ਤੇ ਮੈਨੂੰ ਡਰ ਲੱਗਦਾ, ਮੰਮਾ ਅੱਜ ਤੁਸੀਂ ਛੱਡ ਕੇ ਆਇਓ। ਤੇ ਚਲੋ ਜੀ, ਵਲੌਗ ਕੰਟੀਨਿਊ ਕਰਤਾ, ਬਣੇ ਰਹੋ ਵਲੌਗ 'ਚ। ਤੇ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਚਲੋ ਜੀ, ਮਿਲਦੇ ਹਾਂ ਆਪਾਂ, ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਮੈਂ ਦਮਨ ਨੂੰ ਪਹਿਲਾਂ ਸਕੂਲ ਭੇਜਾਂ ਕਿਉਂਕਿ ਦਮਨ ਦੀ ਵੈਨ ਰਾਈਟ ਸੱਤ ਵਜੇ ਆ ਜਾਣੀ ਹੈ। ਤੇ ਆਪਾਂ ਟਿਫਨ ਪੈਕ ਕਰ ਲਈਏ ਦਮਨ ਦਾ। ਆ ਜਾਓ ਦਮਨ, ਉਹ 'ਚ ਪਈ ਹੈ। ਇਹਦਾ ਨਾ ਜਦੋਂ ਦਾ ਸਕੂਲ ਸਟਾਰਟ ਹੋਇਆ, ਮਤਲਬ ਅੱਜ ਸਕੂਲ ਸਟਾਰਟ ਹੋਇਆ, ਕਹਿਣ ਲੱਗਦਾ ਨਵੇਂ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਹੋਈ ਹੈ, ਹਨਾ ਦਮਨ? ਇਹ ਮੈਂ ਪਰੌਂਠੇ 'ਚ ਪਾ ਦਿੰਦੀ ਹਾਂ, ਭਿੰਡੀਆਂ ਡੱਬੇ 'ਚ ਪਾ ਦਿੰਦੀ ਹਾਂ। ਬਹੁਤ ਟੇਸਟੀ ਹੈ, ਦਮਨ ਨੇ ਟਰਾਈ ਨਹੀਂ ਕੀਤੀ। ਠੀਕ ਹੈ, ਕੀਤੀ ਸੀ? ਅੱਛਾ, ਪਿੰਡ ਖਾਧੀ ਸੀ ਨਾ।
ਮੈਂ ਖਾ ਲਈ।
ਮੈਂਗੋ ਚਾਹ ਨਹੀਂ ਪੀਣੀ? ਮੈਂ ਜਦੋਂ ਚਾਹ ਬਣਾਈ ਹੈ ਤੇ ਹੁਣ ਕਹਿੰਦੀ ਮੈਂਗੋ ਖਾ ਰਹੀ ਹਾਂ।
ਚਾਹ ਹੀ।
ਖਾ ਲੈ ਖਾ ਲੈ।
ਛੱਡੋ, ਚਾਹ ਹੀ ਦੇ ਦਿਓ।
ਨਹੀਂ ਜੇ ਖਾਣਾ ਤੇਰਾ ਦਿਲ ਕਰਦਾ ਖਾ ਲੈ,
ਤੁਸੀਂ ਸ਼ੂਜ਼ ਲੱਭ ਕੇ ਦਿਓ।
ਤੇਰਾ ਦਿਲ ਕਰਦਾ ਮੈਂਗੋ ਖਾ ਲੈ। ਛੇਤੀ ਕਰ, ਟਾਈਮ ਹੋ ਗਿਆ ਦਮਨ, ਜਲਦੀ ਕਰ। ਲਓ ਜੀ, ਸਾਡੇ ਦਮਨ ਦਾ ਟਿਫਨ ਹੋ ਗਿਆ ਰੈਡੀ। ਦਮਨ ਨੂੰ ਭੇਜੀਏ ਆਪਾਂ। ਦਮਨ ਨੂੰ ਪੁੱਛਨੇ ਆ ਜਦੋਂ ਸਕੂਲੋਂ ਆਏ। ਚਮਚਾ ਪਾ ਦਾ ਨਾਲ, ਹਨਾ। ਚਲੋ ਦਮਨ ਆ ਗਿਆ। ਮੈਮ ਤੁਹਾਡੀ ਦਾ ਫੋਨ, ਕਹਿੰਦੇ ਥੱਲੇ ਆ ਜਾਓ ਸੱਤ ਵਜੇ ਤੋਂ ਪਹਿਲਾਂ।
ਇਹ ਦੇਖ ਲੈਂਦੇ।
ਨਹੀਂ ਨਹੀਂ, ਠੀਕ ਲੱਗ ਰਿਹਾ ਪੁੱਤ, ਠੀਕ ਲੱਗ ਰਿਹਾ, ਇੰਨਾ ਉਹ ਨਹੀਂ ਲੱਗ ਰਿਹਾ। ਫੀਲਿੰਗ ਆ ਰਹੀ ਦਮਨ ਅੱਜ ਜਾ ਕੇ ਸਕੂਲ?
ਪਤਾ ਨਹੀਂ, ਦੇਖੋ ਕਿਹੋ ਜਿਹੀ ਆਉਂਦੀ ਉੱਥੇ ਜਾ ਕੇ। ਕੰਮ ਵੀ ਨਹੀਂ ਹੈਗਾ।
ਸਾਰੇ ਆਪਣੇ ਫਰੈਂਡ ਮਿਲੋਗੇ, ਬੜਾ ਵਧੀਆ ਲੱਗਣਾ। ਉਹ ਕੁੰਡੀ ਨਹੀਂ ਖੁੱਲੀ।
ਫਰੈਂਡ ਤਾਂ ਕੌਣ ਹੁਣ?
ਹੂੰ
ਫਰੈਂਡ ਤਾਂ ਕਿਹੜਾ ਹੁਣ?
ਕਿਉਂ?
ਬਸ।
ਅੱਛਾ, ਅੱਧੇ ਤਾਂ ਘੁੰਮਣ ਗਏ, ਹਜੇ ਤੱਕ ਆਏ ਨਹੀਂ, ਹਨਾ। ਬਾਏ ਪੁੱਤਰੀ, ਬਾਏ।
ਹੋਰ ਬਾਏ। ਅੱਧੇ ਹੁਣ ਘੁੰਮਣ ਚਲੇ ਗਏ, ਉੱਧਰ ਯਾਦ ਹੀ ਨਹੀਂ ਆਇਆ।
ਤੁਹਾਡੇ ਵਾਂਗੂ ਤੁਸੀਂ ਵੀ ਤਾਂ ਕਹਿੰਦੇ ਹੁਣ ਜਾਣਾ। ਦਮਨ ਚਲੀ ਗਈ, ਦਮਨ ਚਲੀ ਗਈ ਸਕੂਲ। ਤੇ ਦੇਖੋ ਹੁਣ ਬੱਦਲ ਆਉਂਦਾ ਕਿ ਨਹੀਂ ਆਉਂਦਾ, ਦੇਖਦੇ ਹਾਂ। ਆਈ ਨਹੀਂ ਵੈਨ ਹੈ? ਇੱਥੇ ਖੜ ਜਾਓ, ਇੱਥੇ ਖੜ ਜਾਓ। ਹਜੇ ਆਈ ਨਹੀਂ ਵੈਨ। ਅਠਵੰਜਾ ਹੋਏ ਨੇ, ਸੱਤ ਅਠਵੰਜਾ।
ਦੇਖਦੇ ਆ ਕਦੋਂ ਆਉਂਦੀ ਆ।
ਪੂਰੇ ਸੱਤ ਵਜੇ ਗਿਆ ਸੀ ਮੈਮ ਨੇ।
ਦੋ ਮਿੰਟ ਤਾਂ ਰਹਿ ਗਏ।
ਹਾਂ, ਦਮਨ ਦੀ ਵੈਨ ਆਈ ਨਹੀਂ ਹਜੇ, ਦਮਨ ਵੇਟ ਕਰ ਰਹੀ ਹੈ। ਉਹ ਖੜੀ।
ਆ ਗਈ ਦਮਨ ਦੀ ਵੈਨ, ਦਮਨ ਚਲੀ ਗਈ। ਲਓ ਜੀ, ਦਮਨ ਚਲੀ ਗਈ ਸਕੂਲ ਤੇ ਦਮਨ ਕਹਿ ਰਹੀ ਮੇਰਾ ਅੱਜ ਦਿਲ ਨਹੀਂ ਕਰ ਰਿਹਾ ਜਾਣ ਨੂੰ, ਕਿਉਂਕਿ ਇੰਨੇ ਦਿਨਾਂ ਬਾਅਦ ਜਾਣਾ। ਤੇ ਚਲੋ ਕਰਦੇ ਆਪਾਂ ਕੰਮ ਕਾਰ, ਫਿਰ ਮਿਲਦੇ ਆ ਤੁਹਾਨੂੰ। ਇੱਧਰ ਆਪਣਾ ਵੀ ਬ੍ਰੇਕਫਾਸਟ ਆ ਗਿਆ, ਪਰੌਂਠੇ ਦੇਖੋ ਬਣਾਏ ਵਿੰਗ ਤੜਿੰਗੇ।
ਸਤਿ ਸ਼੍ਰੀ ਅਕਾਲ ਜੀ। ਲਓ ਜੀ, ਵਲੌਗ ਦੇ ਵਿੱਚ ਹੁਣ ਮੈਂ ਵੀ ਆ ਗਿਆ ਤੇ ਅੱਜ ਮੈਂ ਨਵੇਂ ਡਰੈਸ ਵੇਅਰ ਕੀਤੇ ਨੇ। ਜ਼ਿਆਦਾਤਰ ਸਾਡੇ ਵਿਊਅਰਸ ਨੂੰ ਪ੍ਰੋਬਲਮ ਹੁੰਦੀ ਸੀ, ਮੈਂ ਸੇਮ ਤਰ੍ਹਾਂ ਦੀ ਟੀ-ਸ਼ਰਟ ਦੁਬਾਰਾ ਦੁਬਾਰਾ ਪਾਈ ਜਾਂਦਾ ਸੀਗਾ। ਹੁਣ ਮੈਂ ਇਕੱਠੀਆਂ ਚਾਰ ਪੰਜ ਟੀ-ਸ਼ਰਟਾਂ ਲੈ ਕੇ ਆਇਆ ਤੇ ਤਿੰਨ ਚਾਰ ਪੈਂਟਾਂ ਲੈ ਕੇ ਆਇਆ।
ਤੇ ਰੰਗ ਵੀ ਅਲੱਗ-ਅਲੱਗ ਲਿਆਇਆ ਕਿ ਹਾਂ ਸੇਮ ਨਾ ਹੋ ਜਾਣ ਰੰਗ।
ਹਾਂ,
ਜੇ ਪਹਿਲਾਂ ਨੇ ਸੇਮ ਸਾ ਰੰਗ ਤੇ ਸਾਰੇ ਕਹਿੰਦੇ ਨੇ ਭਾਜੀ ਇੱਕੋ ਹੀ ਟੀ-ਸ਼ਰਟ ਪਾਈ ਫਿਰਦੇ ਇੱਕੋ। ਤੇ ਆ
ਤੁਸੀਂ ਅੱਜ ਟੀ-ਸ਼ਰਟ ਦੇਖ ਹੀ ਰਹੇ ਹੋਵੋਗੇ ਕਿ ਟੀ-ਸ਼ਰਟ ਮੇਰੀ ਕਿਹੋ ਜਿਹੀ ਲੱਗ ਰਹੀ ਹੈ।
ਲਓ ਮੈਂ ਦਿਖਾਵਾਂ,
ਤੇ ਅੱਜ ਜਿਹੜੀ ਪੈਂਟ ਆ ਉਹ ਬਲੈਕ ਹੈ ਮੇਰੀ,
ਮੈਂ ਦਿਖਾਨੀ ਆ। ਲਓ ਜੀ, ਦੇਖੋ ਅਵਤਾਰ ਦਾ ਡਰੈਸ ਤੇ ਦੱਸਿਓ ਕਮੈਂਟ ਕਰਕੇ ਵਿਚਾਰ ਨੇ ਇੰਨੀ ਮਿਹਨਤ ਨਾਲ ਰੰਗ ਚੁਣ ਚੁਣ ਕੇ ਲਿਆਂਦੇ ਨੇ।
ਵੀ ਰੈਗੂਲਰ ਜੇ ਕਲਰ ਨਾ ਲੱਗਣ, ਉਹ ਹਟਵੇਂ ਜਿਹੇ ਕਲਰ ਲੱਗਣ।
ਹਾਂ,
ਸਾਨੂੰ ਜਿਹੜੇ ਸੂਟ ਕਰਦੇ ਨੇ ਉਹ ਇਹੋ ਜਿਹੇ ਕਰਦੇ ਨੇ ਜ਼ਿਆਦਾਤਰ, ਜ- ਬਹੁਤ ਲਾਈਟ ਕਲਰ ਨਹੀਂ ਸੂਟ ਕਰੂਗਾ ਜਾਂ ਫਿਰ ਜ਼ਿਆਦਾਤਰ ਡਾਰਕ ਕਲਰ ਹੀ ਸੂਟ ਕਰਨਗੇ। ਔਰੇਂਜ ਕਲਰ, ਰੈੱਡ ਕਲਰ ਇਹ ਸੂਟ ਨਹੀਂ ਕਰਦੇ ਮੈਨੂੰ।
ਮੈਨੂੰ ਉਹ ਰੈੱਡ ਪਸੰਦ ਆਇਆ ਸੀ, ਤੁਸੀਂ ਲਿਆ ਨਹੀਂ ਉਹ।
ਪਰ ਮੈਨੂੰ ਇਹ ਲੱਗ ਰਿਹਾ ਸੀ ਪਤਾ ਨਹੀਂ ਆਫ ਔਡ ਜਿਹਾ ਨਾ ਹੋ ਜਾਏ ਰੰਗ।
ਅਸੀਂ ਕੱਪੜੇ ਲੈ ਕੇ ਆਇਆ ਨਾ, ਮੈਂ ਮੈਂ ਹੀ ਇਕੱਲੀ ਲੇਡੀ ਸੀ ਜਿੱਥੇ ਗਈ ਸੀ ਕੱਪੜੇ ਨਾਲ ਲੈਣ, ਉੱਥੇ ਸਾਰੇ ਮੁੰਡੇ ਹੀ ਮੁੰਡੇ ਤੇ ਬੰਦੇ ਹੀ ਬੰਦੇ, ਮੈਨੂੰ ਅਜੀਬ ਜਿਹਾ ਲੱਗੇ। ਮੈਂ ਕਿਹਾ ਉਹ ਸਾਰੇ ਆਪ ਆਪਣੀ ਮਰਜ਼ੀ ਨਾਲ ਲੈਣ ਆਏ ਤੇ ਇੱਧਰ ਮੈਂ ਨਾਲ ਆਈ ਹਾਂ ਕਿ ਹਾਂ ਮੈਂ ਪਸੰਦ ਕਰਾਂਗੀ। ਹੈਂ,
ਚਲੋ ਜੈਸਾ ਵੀ ਸੀਗਾ, ਮਤਲਬ ਵਧੀਆ ਆ ਗਏ ਕੱਪੜੇ।
ਹਾਂ ਨਹੀਂ ਬਹੁਤ ਵਧੀਆ, ਬਹੁਤ ਵਧੀਆ ਲੱਗ ਰਹੇ ਹੋ। ਬਾਕੀ ਕਮੈਂਟ ਆ ਜਾਣੇ ਤੁਹਾਡੇ ਭੈਣ ਭਰਾਵਾਂ ਦੇ, ਦੱਸਿਓ ਚੰਗਾ ਕਿ ਅਵਤਾਰ ਨੇ ਹੁਣ ਟੀ-ਸ਼ਰਟਾਂ ਦੇ ਕਲਰ ਵੀ ਚੇਂਜ ਲਿਆ।
ਹੂੰ ਅਰੇ ਉਹ ਸਾਂਬਾ ਕਿਤਨੇ ਆਦਮੀ ਥੇ ਰੇ?
ਲੈ ਸਾਂਬਾ ਵਾਲੀ ਕਿਹੜੀ ਗੱਲ ਹੋ ਗਈ ਹੈ? ਤੇ ਲਓ ਜੀ, ਟਾਈਮ ਦੇਖ ਲਓ, ਪੌਣੇ ਗਿਆ ਸਾਢੇ ਦਸ ਹੋ ਗਏ ਨੇ ਤੇ ਅਵਤਾਰ ਆਫਿਸ ਲਈ ਰੈਡੀ ਨੇ।
ਆ ਬੈਲਟ ਫੜੀ ਹੋਈ ਤਾਂ ਹੋ ਗਈ ਗੱਲ।
ਆਪਾਂ ਸਵੇਰ ਦੇ ਉੱਠੇ ਹਾਂ ਅੱਜ ਸਾਢੇ ਚਾਰ ਵਜੇ ਦੇ ਤੇ ਆਪਣੇ ਕੰਮ ਸਾਰੇ ਨਿਬੜ ਗਏ ਨੇ, ਸਿਰ ਛੋਟੇ ਮੋਟੇ ਜਿਹੇ ਰਹਿ ਗਏ ਨੇ। ਚਲੋ ਬਸ ਮੈਂ ਟਿਫਨ ਪੈਕ ਕਰਨ ਲੱਗੀ ਹਾਂ ਤੁਹਾਡਾ, ਠੀਕ ਹੈ।
ਚਲੋ ਜੀ, ਚਲੋ।
ਦਮਨ ਅੱਜ ਪਤਾ ਕਿ ਮੰਮਾ ਮੇਰਾ ਜੀ ਨਹੀਂ ਕਰ ਰਿਹਾ ਜਾਣ ਨੂੰ, ਮੰਮਾ ਮੇਰਾ ਜੀ ਨਹੀਂ ਕਰ ਰਿਹਾ।
ਤੇ ਮਹੀਨਾ ਮਹੀਨਾ ਛੁੱਟੀਆਂ ਕਰਨ ਤੋਂ ਬਾਅਦ ਵੀ ਜਵਾਕ, ਡੇਢ ਮਹੀਨੇ ਛੁੱਟੀ ਕਰਨ ਤੋਂ ਬਾਅਦ ਵੀ ਜਵਾਕ ਜੇ ਕਹਿ ਦੇਵੇ ਕਿ ਮੇਰਾ ਦਿਲ ਨਹੀਂ ਕਰਦਾ, ਤਾਂ ਸੋਚੋ ਕੀ ਬਣੂਗਾ ਸਾਡੇ ਦਿਮਾਗ ਦਾ।
ਮਹੀਨਾ ਨਹੀਂ ਵੱਧ, ਡੇਢ ਮਹੀਨੇ ਤੋਂ ਵੱਧ ਆ। ਸਹੀ ਗੱਲ ਹੈ। ਬਣਿਆ ਸੀ ਬੱਦਲ ਤੇ ਧੁੱਪ ਪੂਰੀ ਚੜ੍ਹ ਗਈ ਕੜਾਕੇਦਾਰ। ਮੈਂ ਚਟਾਈ ਵੀ ਨਹੀਂ ਚੱਕੀ, ਮੈਂ ਚਲਾਂ ਚਟਾਈ ਚੱਕਾਂ। ਇਹ ਭਿੰਡੀਆਂ ਕੱਟ ਕੇ ਡਸਟਬਿਨ ਚ ਪਾਉਣਾ ਕੂੜਾ। ਓਹੋ ਹੋ, ਮੈਨੂੰ ਤਾਂ ਐਂ ਹੀ ਬੱਦਲ ਆਏਗਾ, ਪਰ ਨਾ, ਗਰਮੀ ਬਹੁਤ ਹੋ ਗਈ, ਬਹੁਤ ਜ਼ਿਆਦਾ। ਲਓ ਜੀ, ਇੱਧਰ ਦੁਪਹਿਰੇ ਹੁਣ ਬਣਾਈ ਆਪਾਂ ਨੇ ਛੋਲਿਆਂ ਦੀ ਦਾਲ ਦੁਪਹਿਰ ਦੀ ਰੋਟੀ ਵਾਸਤੇ ਤੇ ਤੜਕਾ ਲਾਉਣ ਲੱਗੀ ਹਾਂ ਮੈਂ। ਚਲੋ ਜੀ, ਗਰਮੀ ਬਹੁਤ ਆ, ਕੂਲਰ ਲਾ ਰੱਖਿਆ ਉੱਧਰ ਮੈਂ, ਤੇ ਮਿਲਦੇ ਹਾਂ ਆਪਾਂ ਫਿਰ। ਦਾਲ ਆਪਣੀ ਬਣ ਗਈ ਹੈ ਤੇ ਇੱਧਰ ਆਪਾਂ ਗੁੰਨਦੇ ਪਏ ਹਾਂ ਆਟਾ। ਤੇ ਮੌਸਮ ਗਰਮੀ ਫੁੱਲ। ਲੋ ਜੀ, ਦਮਨ ਸਕੂਲ ਤੋਂ ਆ ਗਈ ਹੈ। ਦਮਨ, ਕਿਵੇਂ ਰਿਹਾ ਸਕੂਲ, ਦੱਸੋ?
ਠੀਕ ਹੀ ਸੀ।
ਠੀਕ ਸੀ, ਗਰਮੀ ਨੇ ਬਸ ਕਰਾਤੀ। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਗਰਮੀ ਅੱਜ ਨੇ ਵੱਟ ਕੱਢ ਰੱਖੇ ਨੇ ਪੂਰੇ। ਪਹਿਲਾਂ ਐ ਸੀ ਕਿ ਅੱਜ ਸਵੇਰੇ ਐ ਸੀ ਕਿ ਮੀਂਹ ਪੈ ਜਾਏਗਾ, ਪਰ ਮੀਂਹ ਬਿਲਕੁਲ ਨਹੀਂ ਪਿਆ ਹੈਗਾ। ਬੁਰਾ ਹਾਲ ਹੋਇਆ ਪਿਆ ਗਰਮੀ ਨਾਲ। ਤੇ ਮੈਂ ਵੀ ਹੁਣੇ ਰਾਤ ਦੀ ਰੋਟੀ ਰੋਟੀ ਬਣਾ ਕੇ ਬਾਹਰ ਆਈ ਸੀ। ਮੈਂ ਕਿਹਾ ਚੱਲ ਥੋੜ੍ਹਾ ਚਿਰ ਬਾਹਰ ਬਹਿੰਦੇ ਹਾਂ, ਪਰ ਬਾਹਰ ਬਹਿਣ ਵਾਲੇ ਹਾਲਾਤ ਨਹੀਂ। ਮੇਰੀ ਹਾਲਤ ਦੇਖ ਸਕਦੇ ਤੁਸੀਂ, ਗਰਮੀ ਨਾਲ ਬੁਰਾ ਹਾਲ ਹੋਇਆ ਪਿਆ। ਤੇ ਅਵਤਾਰ ਵੀ ਆ ਗਏ ਨੇ, ਉਹਨਾਂ ਦਾ ਕੰਮ ਚੱਲਦਾ ਪਿਆ ਆਫਿਸ ਦਾ। ਥੋੜ੍ਹਾ ਚਿਰ ਬਾਹਰ ਘੁੰਮ ਲਿਆ, ਸਾਰਾ ਦਿਨ ਏਸੀ ਥੱਲੇ ਬਹਿ ਬਹਿ ਕੇ ਨਾ ਬਸ ਦਿਮਾਗ ਖਰਾਬ ਹੋਇਆ ਪਿਆ।